ਗੂਜਰੀ ਮਹੱਲਾ ਪੰਜਵਾਂ। ਕਬਹੂ ਹਰ ਸਿਉ ਚੀਤ ਨ ਲਾਇਓ, ਧੰਦਾ ਕਰਤ ਬਿਹਾਨੀ ਔਦੈ, ਗੁਣ ਨਿਧ ਨਾਮ ਨ ਗਾਇਓ। ਰਹਾਉ। ਕੌਡੀ ਕੌਡੀ ਜੋਰਤ ਕਪਟੇ, ਅਨਕ ਜੁਗਤ ਕਰ ਧਾਇਓ। ਬਿਸਰਤ ਪਰਬ ਕੇਤੇ ਦੁਖ ਗਣੀਐ, ਮਹਾ ਮੋਹਨੀ ਖਾਇਓ। ਕਰਿਓ ਅਨੁਗ੍ਰਹਿ ਸੁਆਮੀ ਮੇਰੇ, ਗਨਹੁ ਨਾ ਮੋਹਿ ਕਮਾਇਓ। ਗੋਬਿੰਦ ਦਿਆਲ ਕਿਰਪਾਲ ਸੁਖ ਸਾਗਰ, ਨਾਨਕ ਹਰ ਸਰਣ ਆਇਓ। ਗੂਜਰੀ ਮਹੱਲਾ ਪੰਜਵਾਂ। ਰਸਨਾ ਰਾਮ ਰਾਮ ਰਵੰਤ, ਸੋੜ ਆਨ ਵਿਵਹਾਰ ਮਿਥਿਆ, ਭਜ ਸਦਾ ਭਗਵੰਤ। ਰਹਾਉ। ਨਾਮ ਏਕ ਆਧਾਰ ਭਗਤਾਂ, ਈਤ ਆਗੈ ਟੇਕ। ਕਰ ਕਿਰਪਾ ਗੋਬਿੰਦ ਦੀਆ, ਗੁਰ ਗਿਆਨ ਬੁੱਧ ਵਿਵੇਕ। ਕਰਨ ਕਰਨ ਸਮਰੱਥ ਸ੍ਰੀ ਤਰ, ਸਰਣ ਤਾ ਕੀ ਗਹੀ। ਮੁਕਤ ਜੁਗਤ ਰਵਾਲ ਸਾਧੂ, ਨਾਨਕ ਹਰ ਨਿਧ ਲਹੀ। ਗੂਜਰੀ ਮਹੱਲਾ ਪੰਜਵਾਂ। ਘਰ ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛਾਡ ਸਗਲ ਸਿਆਣਪਾਂ ਸਾਧ ਸਰਣੀ ਆਓ, ਪਾਰ ਬ੍ਰਹਮ ਪਰਮੇਸ਼ਰੋ ਪ੍ਰਭੂ ਕੇ ਗੁਣ ਗਾਓ। ਰੇ ਚਿੱਤ ਚਰਨ ਕਮਲ ਅਰਾਧ, ਸਰਬ ਸੁਖ ਕਲਿਆਣ ਪਾਵਹਿ, ਮਿਟੈ ਸਗਲ ਉਪਾਦ। ਰਹਾਉ। ਮਾਤ ਪਿਤਾ ਸੁਤ ਮੀਤ ਭਾਈ, ਤਿਸ ਬਿਨਾ ਨਹੀਂ ਕੋਏ। ਈਤ ਉਤ ਜੀ ਨਾਲ ਸੰਗੀ, ਸਰਬ ਰਵਿਆ ਸੋਏ। ਕੋਟ ਜਤਨ ਉਪਾਵ ਮਿਥਿਆ, ਕਛ ਨ ਆਵੈ ਕਾਮ। ਸਰਣ ਸਾਧੂ ਨਿਰਮਲਾ, ਗਤ ਹੋਏ ਪ੍ਰਭ ਕੈ ਨਾਮ। ਅਗਮ ਦਿਆਲ ਪ੍ਰਭੂ ਊਚਾ, ਸਰਣ ਸਾਧੂ ਜੋਗ। ਤਿਸ ਪ੍ਰਾਪਤ ਨਾਨਕਾ, ਜਿਸ ਲਿਖਿਆ ਧੁਰ ਸੰਜੋਗ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਦ ਹੀ ਰਮੋ ਗੁਣ ਗੋਬਿੰਦ। ਸਾਸ ਸਾਸ ਅਰਾਧ ਹਰ ਹਰ, ਲਹਿ ਜਾਏ ਮਨ ਕੀ ਚਿੰਦ। ਮੇਰੇ ਮਨ ਜਾਪ ਪ੍ਰਭ ਕਾ ਨਾਉ, ਸੂਖ ਸਹਿਜ ਆਨੰਦ ਪਾਵੈ, ਮਿਲੀ ਨਿਰਮਲ ਥਾਉ। ਰਹਾਉ। ਸਾਧ ਸੰਗ ਉਧਾਰ ਇਹ ਮਨ, ਆਠ ਪਹਿਰ ਆਰਾਧ। ਕਾਮ ਕ੍ਰੋਧ ਅਹੰਕਾਰ ਬਿਨਸੈ, ਮਿਟੈ ਸਗਲ ਉਪਾਦ। ਅਟਲ ਅਛੇਦ ਅਭੇਦ ਸੁਆਮੀ, ਸ਼ਰਨ ਤਾ ਕੀ ਆਓ। ਚਰਨ ਕਮਲ ਅਰਾਧ ਹਿਰਦੈ, ਏਕ ਸਿਉ ਲਿਵ ਲਾਓ। ਪਾਰ ਬ੍ਰਹਮ ਪ੍ਰਭ ਦਇਆ ਧਾਰੀ, ਬਖਸ਼ ਲੀਨੇ ਆਪ। ਸਰਬ ਸੁਖ ਹਰਿ ਨਾਮ ਦੀਆ, ਨਾਨਕ ਸੋ ਪ੍ਰਭ ਜਾਪ। ਗੂਜਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸੰਕਾ ਟੂਟ। ਦੁਖ ਅਨੇਰਾ ਭੈ ਬਿਨਾਸੇ, ਪਾਪ ਗਏ ਨਖੂਟ। ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ। ਜਾਪ ਤਪ ਅਨੇਕ ਕਰਣੇ, ਸਫਲ ਸਿਮਰਤ ਨਾਮ। ਕਰ ਅਨੁਗ੍ਰਹਿ ਆਪ ਰਾਖੇ, ਭਏ ਪੂਰਨ ਕਾਮ। ਸਾਸ ਸਾਸ ਨਾ ਬਿਸਰ ਕਬਹੂ, ਬ੍ਰਹਮ ਪ੍ਰਭ ਸਮਰੱਥ। ਗੁਣ ਅਨਕ ਰਸਨਾ ਕਿਆ ਵਖਾਨੈ, ਅਗੰਤ ਸਦਾ ਅਕਥ। ਦੀਨ ਦਰਦ ਨਿਵਾਰ ਤਾਰਣ, ਦਿਆਲ ਕਿਰਪਾ ਕਰਨ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸਰਣ। ਗੂਜਰੀ ਮਹੱਲਾ ਪੰਜਵਾਂ। ਅਹੂੰ ਬੁੱਧ ਪਉ ਸਗਨ ਮਾਇਆ, ਮਹਾ ਦੀਰਘ ਰੋਗ। ਹਰ ਨਾਮ ਔਖਦ ਗੁਰ ਨਾਮ ਦੀਨੋ, ਕਰਨ ਕਾਰਨ ਜੋਗ। ਮਨ ਤਨ ਬਾਸੀਐ ਜਨ ਧੂਰ, ਕੋਟ ਜਨਮ ਕੇ ਲਹੈ ਪਾਤਕ, ਗੋਬਿੰਦ ਲੋਚਾ ਪੂਰ। ਰਹਾਉ। ਆਦ ਅੰਤੇ ਮਧ ਆਸਾ, ਕੂਕਰੀ ਬਿਕਰਾਲ। ਗੁਰ ਗਿਆਨ ਕੀਰਤਨ ਗੋਬਿੰਦ ਰਮਣੂ, ਕਾਟੀਐ ਜਮ ਜਾਲ। ਕਾਮ ਕ੍ਰੋਧ ਲੋਭ ਮੋਹ ਮੂਠੇ, ਸਦਾ ਆਵਾ ਗਵਣ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ, ਮਿਟਤ ਜੋਨੀ ਭਵਨ। ਮਿੱਤਰ ਪੁੱਤਰ ਕਲੱਤਰ ਸੁਰ ਰਿਦ, ਤੀਨ ਤਾਪ ਜਲੰਤ। ਜਪ ਰਾਮ ਰਾਮਾ ਦੁਖ ਨਿਵਾਰੇ, ਮਿਲੈ ਹਰ ਜਨ ਸੰਤ। ਸਰਬ ਬਿਧ ਭਰਮ ਤੇ ਪੁਕਾਰੈ, ਕਤਹਿ ਨਾਹੀ ਸੋਟ। ਹਰ ਚਰਨ ਸ਼ਰਨ ਅਪਾਰ ਪ੍ਰਭ ਕੇ, ਦ੍ਰਿੜ ਗਹੀ ਨਾਨਕ ਓਟ। ਗੂਜਰੀ ਮਹੱਲਾ ਪੰਜਵਾਂ। ਘਰ ਚੌਥਾ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਅਰਾਧ ਸ੍ਰੀ ਧਰ ਸਫਲ ਮੂਰਤ, ਕਰਨ ਕਾਰਨ ਜੋਗ। ਗੁਣ ਰਮਣ ਸਰਬਣ ਅਪਾਰ ਮਹਿਮਾ, ਫਿਰ ਨਾ ਹੋਤ ਬਿਯੋਗ। ਮਨ ਚਰਨਾਰਬਿੰਦ ਉਪਾਸ, ਕਲ ਕਲੇਸ਼ ਮਿਟੰਤ ਸਿਮਰਨ, ਕਾਟ ਜਮ ਦੂਤ ਫਾਸ। ਰਹਾਉ। ਸੱਤਰ ਦਹਨ ਹਰ ਨਾਮ ਕਹਿਨ, ਅਵਰ ਕਸ ਨਾ ਉਪਾਉ। ਕਰ ਅਨੁਗ੍ਰਹਿ ਪ੍ਰਭੂ ਮੇਰੇ, ਨਾਨਕ ਨਾਮ ਸੁਆਉ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੈ ਪੈ ਪਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਇਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਗੂਜਰੀ ਅਸ਼ਟਪਦੀਆਂ ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਏਕ ਨਗਰੀ ਪੰਚ ਚੋਰ ਬਸੀਅਲੇ, ਵਰਜਿਤ ਚੋਰੀ ਧਾਵੈ। ਤਿਰਹਦ ਸਮਾਲ ਰਖੈ ਜੋ ਨਾਨਕ, ਮੋਖ ਮੁਕਤ ਸੋ ਪਾਵੈ। ਚੇਤੋ ਵਾਸਦੇਉ ਬਨਵਾਲੀ, ਰਾਮ ਹਿਰਦੈ ਜਪ ਮਾਲੀ। ਰਹਾਉ। ਉਰਧ ਮੂਲ ਜਿਸ ਸਾਖਤ ਲਾਹਾ, ਚਾਰ ਵੇਦ ਚਿਤ ਲਾਗੇ। ਸਹਿਜ ਪਾਏ ਜਾਏ ਤੇ ਨਾਨਕ, ਪਾਰ ਬ੍ਰਹਮ ਲਿਵ ਜਾਗੇ। ਪਾਰਜਾਤ ਘਰ ਆਗਨ ਮੇਰੈ, ਪੁਹਪ ਪੱਤਰ ਤਤ ਡਾਲਾ। ਸਰਬ ਜੋਤ ਨਿਰੰਜਨ ਸੰਭੂ, ਸੋਢੋ ਬਹੁਤ ਜੰਜਾਲਾ। ਸੁਣ ਸਿੱਖ ਬੰਤੇ ਨਾਨਕ ਬਿਨਵੈ, ਸੋਢੋ ਮਾਇਆ ਜਾਲਾ। ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨਾ ਕਾਲਾ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਰੋਗੀ। ਤਿਸ ਕਾਰਨ ਕੰਮ ਨਾ ਧੰਦਾ, ਨਾਹੀ ਧੰਦੈ ਗਿਰਹੀ ਜੋਗੀ। ਕਾਮ ਕ੍ਰੋਧ ਅਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ। ਮਨ ਤਤ ਅਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਗਿਆਨ ਧਿਆਨ ਸਭ ਦਾਤ ਕਥੀਅਲੇ, ਸੇਤ ਵਰਨ ਸਭ ਦੂਤਾ। ਬਰਮ ਕਮਲ ਮਦ ਤਾਸ ਰਸਾਦਉ, ਜਾਗਤ ਨਾਹੀ ਸੂਤਾ। ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ ਸਰਬ ਜੋ ਆਇਆ। ਉਪਦੇਸ਼ ਗੁਰੂ ਮਮ ਪੁਨਹ ਨ ਗਰਭਉ, ਬਿਖ ਤਜ ਅੰਮ੍ਰਿਤ ਪੀਆਇਆ। ਗੂਜਰੀ ਮਹਲਾ ਪਹਿਲਾ। ਕਵਨ ਕਵਨ ਜਾਚੈ ਪ੍ਰਭ ਦਾਤੇ, ਤਾ ਕੇ ਅੰਤ ਨ ਪਰੈ ਸੁਮਾਰ। ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸੱਚ ਦੇਵਨਹਾਰ। ਐ ਜੀ ਜਪ ਤਪ ਸੰਜਮ ਸੱਚ ਆਧਾਰ, ਹਰ ਹਰ ਨਾਮ ਦੇ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ। ਰਹਾਉ। ਸੁਨ ਸਮਾਦ ਰਹਿ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਜਲ ਥਲ ਧਰਨ ਗਗਨ ਤੈ ਨਾਹੀ, ਆਪੇ ਆਪ ਕੀਆ ਕਰਤਾਰ। ਨਾ ਤਦ ਮਾਇਆ ਮਗਨ ਨ ਸਾਇਆ, ਨਾ ਸੂਰਜ ਚੰਦ ਨਾ ਜੋਤ ਅਪਾਰ। ਸਰਬ ਦ੍ਰਿਸ਼ਟ ਲੋਚਨ ਅਬ ਅੰਤਰ, ਏਕਾ ਨਦਰ ਸੋ ਤ੍ਰਿਭਵਨ ਸਾਰ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੈ ਵਿਚਾਰ। ਕੋਟ ਤੇਤੀਸ ਜਾਚੈ ਪ੍ਰਭ ਨਾਇਕ, ਦੇਂਦੇ ਤੋਟ ਨਾਹੀ ਭੰਡਾਰ। ਊਂਧੈ ਭਾਂਡੈ ਕਸ ਨਾ ਸਮਾਵੈ, ਸੀਧੈ ਅੰਮ੍ਰਿਤ ਪਰੈ ਨਿਹਾਰ। ਸਿੱਧ ਸਮਾਧੀ ਅੰਤਰ ਜਾਚੈ, ਰਿੱਧ ਸਿੱਧ ਜਾਚ ਕਰੈ ਜੈਕਾਰ। ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵੈ ਪ੍ਰਕਾਰ। ਵੱਡੇ ਭਾਗ ਗੁਰ ਸੇਵੈ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ।
ਤਾ ਕੋ ਕਾਲ ਨਾਹੀ ਜਮ ਜੋ ਹੈ, ਬੂਝੈ ਅੰਤਰ ਸ਼ਬਦ ਵਿਚਾਰ। ਅਬ ਤਬ ਅਵਰ ਨ ਮੰਗੋ ਹਰ ਪੈ, ਨਾਮ ਨਿਰੰਜਣ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਗੂਜਰੀ ਮਹਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਭਾਈ ਰੇ ਰਾਮ ਨਾਮ ਚਿਤ ਲਾਈ, ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਵਡਾਈ। ਰਹਾਉ। ਐ ਜੀ ਬਹੁਤੇ ਭੇਖ ਕਰੈ ਭਿਖਿਆ ਕੋ, ਕੇਤੇ ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਣੀ, ਬਿਨ ਗੁਰ ਗਰਭ ਨ ਜਾਈ। ਐ ਜੀ ਕਾਲ ਸਦਾ ਸਿਰ ਉਪਰ, ਠਾਢੇ ਜਨਮ ਜਨਮ ਬਰਾਈ। ਸਾਚੈ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਗੁਰ ਸਰਣਾਈ ਜੋਹਿ ਨ ਸਾਕੈ, ਦੂਤ ਨ ਸਕੈ ਸੰਤਾਈ। ਅਵਗਤ ਨਾਥ ਨਿਰੰਜਣ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀ ਨਾਮ ਦ੍ਰਿੜੋ ਨਾਮੇ ਲਿਵ ਲਾਵੋ, ਸਤਿਗੁਰ ਟੇਕ ਟਿਕਾਈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨ ਮੇਟਿਆ ਜਾਈ। ਐ ਜੀ ਭਾਗ ਪਰੇ ਗੁਰ ਸ਼ਰਨ ਤੁਮਾਰੀ, ਮੈਂ ਅਵਰ ਨਾ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰੋ, ਆਦਿ ਜੁਗਾਦਿ ਸਖਾਈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਉ ਬਣ ਆਈ। ਕਰ ਕਿਰਪਾ ਗੁਰ ਦਰਸ ਦਿਖਾਵੋ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮੰਗੋ ਕਿਸ ਰਹੈ ਨਾ ਦੀਸਾ, ਇਸ ਜਗ ਮੈਂ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ। ਗੂਜਰੀ ਮਹਲਾ ਪਹਿਲਾ। ਐ ਜੀ ਨਾ ਹਮ ਉਤਮ ਨੀਚ ਨਾ ਮੱਧਮ, ਹਰ ਸਰਣਾਗਤ ਹਰ ਕੇ ਲੋਗ। ਨਾਮ ਰਤੇ ਕੇਵਲ ਬੈਰਾਗੀ, ਸੋਗ ਬਿਜੋਗ ਬਿਸਰ ਜਿਤ ਰੋਗ। ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ, ਸਤਿਗੁਰ ਬਾਕ ਹਿਰਦੈ ਹਰ ਨਿਰਮਲ, ਨਾ ਜਮ ਕਾਣ ਨਾ ਜਮ ਕੀ ਬਾਕੀ। ਰਹਾਉ। ਹਰ ਗੁਣ ਰਸਨ ਰਵੈ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਬਿਨ ਹਰ ਨਾਮ ਬਿਰਥਾ ਜਗ ਜੀਵਨ, ਹਰ ਬਿਨ ਨਿਫਲ ਮੇਕ ਘਰੀ। ਐ ਜੀ ਖੋਟੇ ਠੌਰ ਨਾਹੀ ਘਰ ਬਾਹਰ, ਨਿੰਦਕ ਗਤ ਨਹੀਂ ਕਾਈ। ਰੋਸ ਕਰੈ ਪ੍ਰਭ ਬਖਸ਼ ਨ ਮੇਟੈ, ਨਿਤ ਨਿਤ ਚੜ੍ਹੈ ਸਬਾਈ। ਐ ਜੀ ਗੁਰ ਕੀ ਦਾਤ ਨ ਮੇਟੈ ਕੋਈ, ਮੇਰਾ ਠਾਕੁਰ ਆਪ ਦਵਾਈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਪਾਈ। ਐ ਜੀ ਸ਼ਰਨ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨ ਅਧੁਆਰਾਈ। ਆਨੰਦ ਮੂਲ ਨਾਥ ਸਿਰ ਨਾਥਾ, ਸਤਿਗੁਰ ਮੇਲ ਮਿਲਾਈ। ਐ ਜੀ ਸਦਾ ਦਿਆਲ ਦਇਆ ਕਰ, ਰਵਿਆ ਗੁਰਮਤਿ ਭਰਮਣ ਚੁਕਾਈ, ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਹਰ ਜਲ ਨਿਰਮਲ ਮਨ ਇਸਨਾਨੀ, ਮੱਜਨ ਸਤਿਗੁਰ ਭਾਈ। ਪੁਨਰਪ ਜਨਮ ਨਾਹੀ ਜਨ ਸੰਗਤ, ਜੋਤੀ ਜੋਤ ਮਿਲਾਈ। ਤੂੰ ਬੜ ਪੁਰਖ ਅਗੰਮ ਸਰੋਵਰ, ਹਮ ਪੰਖੀ ਤੁਝ ਮਾਹੀ। ਨਾਨਕ ਨਾਮ ਨਿਰੰਜਣ ਦੀਜੈ, ਜੁਗ ਜੁਗ ਸ਼ਬਦ ਸਲਾਹੀ। ਗੂਜਰੀ ਮਹੱਲਾ ਪਹਿਲਾ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਪ੍ਰੇਮ ਅਰਾਧਿ ਤੂੰ, ਸੱਚ ਪਿਆਸ ਪਰਮ ਹਿਤੁ। ਬਿਲਲਾਪ ਬਿਲਲ ਬਨੰਤਿਆ, ਸੁਖ ਪਾਏ ਚਿਤ ਹਿਤੁ। ਜਪ ਮਨ ਨਾਮ ਹਰ ਸਰਣੀ, ਸੰਸਾਰ ਸਾਗਰ ਤਾਰ ਤਾਰਣ, ਰਾਮ ਨਾਮ ਕਰ ਕਰਣੀ। ਰਹਾਉ। ਏ ਮਨ ਮਿਰਤ ਸੁਭ ਚਿੰਤੂ, ਗੁਰ ਸ਼ਬਦ ਹਰ ਰਮਣੁ। ਮਤ ਤਤ ਗਿਆਨਉ ਕਲਿਆਣ ਨਿਦਾਨਉ, ਹਰ ਨਾਮ ਮਨ ਰਮਣੁ। ਚਲ ਚਿਤ ਬਿਤ ਪਰਮਾ ਪਰਮਉ, ਜਗ ਮੋਹ ਮਗਨ ਹਿਤੁ। ਥਿਰ ਨਾਮ ਭਗਤ ਦ੍ਰਿੜੂ, ਮਤੀ ਗੁਰ ਬਾਕ ਸ਼ਬਦ ਰਤੁ। ਪਰਮਾਤ ਪਰਮ ਨਾ ਚੂਕਈ, ਜਗ ਜਨਮ ਬਿਆਦ ਖਪਉ। ਅਸਥਾਨ ਹਰ ਨੇਹ ਕੇਵਲਉ, ਸਤ ਮਤੀ ਨਾਮ ਤਪਉ। ਇਹੋ ਜਗ ਮੋਹ ਹੇਤ ਵਿਆਪਤੁ, ਦੁਖ ਅਧਿਕ ਜਨਮ ਮਰਣੁ। ਪਦ ਸਰਣ ਸਤਿਗੁਰ ਊਬਰੈ, ਹਰ ਨਾਮ ਰਿਦ ਰਮਣੁ। ਗੁਰਮਤਿ ਨਿਹਚਲ ਮਨ ਮਨ ਮਨੁ ਸਹਿਜ ਵਿਚਾਰੂ। ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੂ। ਭਏ ਭਾਏ ਭਗਤ ਤਰ ਭਵਜਲ ਮਨਾ, ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨ, ਇਹੋ ਸਰੀਰ ਤਉ ਸ਼ਰਣੀ। ਲਬ ਲੋਭ ਲਹਿਰ ਨਿਵਾਰਣੁ, ਹਰ ਨਾਮ ਰਾਸ ਮਨੁ। ਮਨ ਮਾਰ ਤੁਹੀ ਨਿਰੰਜਣਾ, ਕਹੋ ਨਾਨਕਾ ਸਰਨੁ।